ਸਟਾਰਟ।
ਸਤਿ ਸ਼੍ਰੀ ਅਕਾਲ ਦੋਸਤੋ, ਜਦੋਂ ਚੰਡੀਗੜ੍ਹ ਤੁਸੀਂ ਆਉਣੇ ਹੋ ਬਹੁਤ ਦਰਖਤ ਦਿਖਦੇ ਨੇ ਉਰੇ। ਸਭ ਤੋਂ ਜ਼ਿਆਦਾ ਤਾਂ ਜੇ ਪਹਿਲਾਂ ਦੇਖਿਆ ਜਾਵੇ ਹਰ ਕੋਈ ਜਾਣਦਾ ਕਿ ਜਿਵੇਂ ਉਰੇ ਅੰਬਾਂ ਦੇ ਜਿਹੜੇ ਦਰਖਤ ਨੇਗੇ, ਅਚਾਰੀ ਅੰਬ ਤੇ ਪੱਕੇ ਅੰਬ ਦੇ ਜਦੋਂ ਅਸੀਂ ਦੇਖਦੇ ਹਾਂ ਤਾਂ ਬਹੁਤ ਵੱਡੀ ਗਿਣਤੀ 'ਚ ਨੇ। ਖੈਰ ਉਰੇ ਬਹੁਤ ਭਾਂਤ ਭਾਂਤ ਦੇ ਲੱਗੇ ਹੋਏ ਨੇ, ਪਰ ਇੱਕ ਤੁਹਾਨੂੰ ਨਵਾਂ ਦਿਖਾਉਣੇ ਆ ਉਰੇ। ਨਵਾਂ ਤਾਂ ਖੈਰ ਕੀ ਹੈ, ਤਾਂ ਪੁਰਾਣਾ ਹੈਗਾ, ਪਰ ਜ਼ਿਆਦਾ ਜਿਵੇਂ ਕਹੀਏ ਸਾਨੂੰ ਤਾਂ ਨਹੀਂ ਸੀ ਪਤਾ ਖੈਰ। ਪਰ ਇਹ ਦਰਖਤ ਜਿਹੜਾ ਤੁਸੀਂ ਦੇਖੋ ਉੱਪਰ, ਇਹਦੇ ਤੇ ਜਿਹੜੇ ਇਹਦੇ ਤੇ ਫਲ ਲੱਗਦਾ, ਯਾਨੀ ਕਿ ਪਹਿਲਾਂ ਤਾਂ ਜਦੋਂ ਸਾਨੇ ਵੀ ਦੇਖਿਆ ਸਾਨੂੰ ਇਹ ਸੀ ਵੀ ਪਤਾ ਨਹੀਂ ਕੀ ਚੀਜ਼ ਹੋਣੀ ਹੈ, ਕੋਈ ਖਾਣ ਖਾਣ ਪੀਣ ਵਾਲਾ ਜਿਹੜਾ ਸ਼ਾਇਦ ਉਹ ਹੋਊਗਾ ਇਹ ਕੋਈ ਫਲ। ਪਰ ਇਹ ਫਲ ਹੌਲੀ ਹੌਲੀ ਪਤਾ ਇਹ ਲੱਗਿਆ ਵੀ ਇਹਦੇ ਚੋਂ ਰੂੰ ਨਿਕਲਦੀ ਆ, ਤੇ ਯਾਨੀ ਕਿ ਇਹ ਉਹ ਏ ਕੁਆਲਿਟੀ ਕਹਿ ਲਈਏ ਜਾਂ ਕਹੀਏ ਬਿਲਕੁਲ ਫਸਟ ਕਲਾਸ ਕੁਆਲਿਟੀ ਉਹਦਾ ਜਿਹੜਾ ਇਹ ਦਰਖਤ ਹੈ, ਤੇ ਇਹਦੇ ਉੱਤੇ ਜਿਹੜਾ ਫਲ ਲੱਗਦਾ ਉਹਦੇ ਚੋਂ ਐਂ ਰੂੰ ਨਿਕਲਦੀ ਆ। ਹੁਣ ਤੁਹਾਨੂੰ ਥੱਲੇ ਦਿਖਾਉਣੇ ਆ। ਇਹਦਾ ਨਾਂ ਹੁਣ ਊਂ ਤਾਂ ਪਤਾ ਨਹੀਂ ਸੀ, ਪਰ ਜਿੰਨਾ ਕੁ ਸਰਚ ਕਰਿਆ ਜੇ ਕਹੀਏ ਗੂਗਲ ਤੇ ਤਾਂ ਉਹ ਇਹ ਨਿਕਲਦਾ, ਆਹੀ ਵਾਲਾ ਨਿਕਲਦਾ ਫੋਰ ਸੀਬਾ ਸੀਬਾ ਐਸਕੂਲੀਫੋਲੀਆ ਸਭ ਸਭ ਪਤਾ ਨਹੀਂ ਕੀ ਇਸ ਤਰ੍ਹਾਂ ਦਾ ਕੋਈ, ਯਾਨੀ ਕਿ ਇਹ ਪੌਦਾ ਹੈਗਾ। ਜਦੋਂ ਇਹਨੂੰ ਗੂਗਲ ਤੇ ਆਪਾਂ ਟਰੈਕ ਕਰਦੇ ਆ ਨਾ, ਸਰਚ ਦੇ ਵਿੱਚ ਜਾ ਕੇ, ਲੈਂਸ ਦੇ ਵਿੱਚ ਜਾ ਕੇ, ਤਾਂ ਫਿਰ ਇਹ ਨਿਕਲ ਆਉਂਦੀਆਂ ਨੇ ਅੱਗੇ ਅੱਗੇ। ਤੇ ਉਹਦੇ ਨਾਲ ਨਾਲ ਹੁਣ ਗੱਲ ਇਹ ਹੈ ਵੀ ਇਹ 'ਚ ਜਿਹੜੀ ਰੂੰ ਨਿਕਲਦੀ ਆ ਬੜੀ ਏ ਕਲਾਸ ਕੁਆਲਿਟੀ ਦੀ ਆ। ਹੁਣ ਅਸੀਂ ਆਹ ਤਾਂ ਹੈਗੀ ਇਹਦੀ ਜਿਹੜੀ ਉੱਪਰੋਂ ਨੀਚੇ ਗਿਰ ਗਿਆ ਸੀ ਰੂੰ। ਇਹ ਤੁਸੀਂ ਦੇਖੋ ਜਿਵੇਂ ਆਪਣੀ ਕਪਾਹ ਹੁੰਦੀ ਆ ਨਾ, ਠੀਕ ਕਪਾਹ ਦੀ ਤਰ੍ਹਾਂ ਦੇ ਨਾਲ ਆ, ਪਰ ਐਂ ਕਪਾਹ ਦੀਆਂ ਫੁੱਲੀਆਂ ਨੇ ਜਿਹੜੀਆਂ ਬਾਅਦ 'ਚ ਛਟੀਆਂ ਵੀ ਵਰਤ ਲੈਂਦੇ ਹੈਗੇ, ਉਹ ਹੁੰਦੀਆਂ ਨੇ ਛੋਟੀਆਂ। ਪਰ ਇਹਦੇ ਚੋਂ ਇੱਕ ਚੋਂ ਹੀ ਜੇ ਲਾਓ, ਕਿਉਂਕਿ ਦੋਨੇ ਇਹ ਤੋੜਿਆ ਸੀਗਾ ਉੱਪਰੋਂ, ਇਹਦੇ ਵਿੱਚ ਪੂਰੀ ਦੇਖੋ ਤੁਸੀਂ ਜਿਵੇਂ ਆਪਣੀ ਸੂਤ ਕੱਤਦੇ ਹੁੰਦੇ ਆ, ਸੂਤ ਕੱਤਣ ਵਾਂਗ ਜਿਵੇਂ ਇਕੱਠਾ ਹੋ ਜਾਂਦਾ ਨਾ, ਉਵੇਂ ਹੋ ਜਾਂਦਾ। ਫਿਰ ਜਿਉਂ ਜਿਉਂ ਪੱਕੀ ਜਾਂਦਾ ਉਦੋਂ ਬਾਅਦ ਦੇ ਵਿੱਚ ਇਹ ਗਿਰਦਾ ਤਾਂ ਫਿਰ ਇਹ ਖਿਲਰ ਜਾਂਦਾ ਇਹ, ਯਾਨੀ ਕਿ ਹੌਲੀ ਹੌਲੀ ਇਹ ਪੂਰਾ ਇਸ ਤਰ੍ਹਾਂ ਦੇ ਨਾਲ ਬਣ ਜਾਂਦਾ। ਹੁਣ ਜੇ ਇਹਨੂੰ ਅੱਗ ਵੀ ਲਾ ਕੇ ਤੁਹਾਨੂੰ ਦਿਖਾਈਏ, ਯਾਨੀ ਕਿ ਰੂੰ ਦੇ ਜਿਹੜੇ ਪੌਦੇ ਨੇ ਚੰਡੀਗੜ੍ਹ ਕਿਵੇਂ ਲੱਗੇ ਹੋਏ ਨੇ ਤੁਹਾਨੂੰ ਉਹ ਦਿਖਾ ਰਿਹਾ ਮੈਂ। ਹੁਣ ਜੇ ਤੁਸੀਂ ਲਾਓ, ਤੁਸੀਂ ਦੇਖੋ ਐ ਜਿਵੇਂ ਤੇਲ ਹੁੰਦਾ ਨਾ, ਪੈਟਰੋਲ ਵਾਂਗੂ ਅੱਗ ਲੱਗਦੀ ਹੈ ਇਹਨੂੰ। ਆਮ ਜਿਹੜੀ ਰੂੰ ਹੈ ਉਹਦੇ ਨਾਲੋਂ ਵੀ ਜ਼ਿਆਦਾ ਇਹਨੂੰ ਅੱਗ ਹੈ ਜਿਹੜੀ ਉਹ ਇੰਨੀ ਸਪੀਡ ਨਾਲ ਲੱਗਦੀ ਹੈ, ਜਿਵੇਂ ਆਪਾਂ ਪੈਟਰੋਲ ਨੂੰ ਲਾਉਣੇ ਹੁੰਦੇ ਆ। ਹੁਣ ਆਹ ਦੇਖੋ ਇਹਨੂੰ, ਖੈਰ ਜੇ ਪਰੇ ਕਰ ਦਈਏ ਨਾ ਸਾਰੀ ਮੱਚ ਕੇ ਹਟੂਗੀ। ਖੈਰ ਇਹ ਆਹ ਦੇਖ, ਜਿਵੇਂ ਪੈਟਰੋਲ ਨੂੰ ਅੱਗ ਲੱਗਦੀ ਹੁੰਦੀ ਹੈ ਉਵੇਂ ਅੱਗ ਲੱਗਦੀ ਹੈ। ਚੰਡੀਗੜ੍ਹ 'ਚ ਜਿਵੇਂ ਕਹੀਏ ਕਈ ਥਾਂ 'ਤੇ ਲੱਗੇ ਹੋਏ ਨੇ ਇਹ ਰੂੰ ਵਾਲਾ ਪੌਦਾ ਕਹਿ ਸਕਦੇ ਆ। ਖੈਰ ਜਿਵੇਂ ਜੋਤ ਜੂਤ ਲਾਉਣ ਨੂੰ ਵਾਸਤੇ ਜੇ ਦੇਖਿਆ ਜਾਵੇ, ਮੈਨੂੰ ਲੱਗਦਾ ਇਹ ਇੱਕ ਨਹੀਂ ਮੁੱਕਦਾ। ਤੇ ਇਹਦੀ ਐਕਚੁਅਲ 'ਚ ਜੇ ਤੁਸੀਂ ਲਾਈਏ ਇਹਦੀ ਕੀਮਤ ਆ ਜਿਹੜੀ, ਜਿੰਨੀ ਇਹਦੀ ਫਸਟ ਕਲਾਸ ਕੁਆਲਿਟੀ ਹੈ, ਤਾਂ ਐਕਚੁਅਲ 'ਚ ਇਹਦੀ ਜੇ ਕੀਮਤ ਦੇਖ ਲਈਏ ਬੇਹੱਦ ਜ਼ਿਆਦਾ ਹੋਊ, ਕਿਉਂਕਿ ਇਹਦੇ ਤਾਂ ਹੁਣ ਜਿਵੇਂ ਕਹੀਏ ਕੁਦਰਤ ਦੇ ਤੌਰ 'ਤੇ ਇਹਨੇ ਤਾਂ ਕੋਈ ਪੈਸਾ ਲੈਣਾ ਨਹੀਂ ਹੈਗਾ, ਬੇਸ਼ੁਮਾਰ ਫਲ ਹੈਗਾ। ਪਰ ਨਾਲ ਨਾਲ ਇਹ ਚੀਜ਼ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗੀ, ਸਾਨੂੰ ਵੀ ਨਹੀਂ ਸੀ ਪਤਾ ਖੈਰ ਕਿ ਕਿਵੇਂ ਆਖਰ ਇਹਦੇ ਚੋਂ ਜਿਹੜੇ ਇਹਦੇ ਫਲ ਚੋਂ ਹੈ ਉਹ ਰੂੰ ਹੈ ਜਿਹੜੀ ਉਹ ਨਿਕਲਦੀ ਹੈ। ਹੁਣ ਜੇ ਇਹਨੂੰ ਤੋੜ ਲਈਏ ਇਹ ਉਨੀ ਜ਼ਿਆਦਾ ਵੱਧ ਜੂਗੀ। ਤੋੜ ਇਸ ਲਈ ਨਹੀਂ ਰਹੇ ਵੀ ਠੀਕ ਹੈ ਕਾਹਨੂੰ ਐਵੇਂ ਖਿਲਰੂਗੀ ਇਹ ਉਰੇ ਤਾਂ ਜਿਵੇਂ ਕਹੀਏ ਮੁਫਤ ਦੇ ਭਾਅ ਗਿਰਦੀ ਜਾਂਦੀ ਹੈ, ਪਰ ਜਿੱਥੇ ਇਸ ਚੀਜ਼ ਦਾ ਮੁੱਲ ਪੈਂਦਾ ਫਿਰ ਪਤਾ ਲੱਗਦਾ ਵੀ ਆਖਰ ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੇ ਕੀ ਮੁੱਲ ਨੇ। ਪੌਦਾ ਦੇਖ ਲਓ, ਕਦੇ ਆਓ ਚੰਡੀਗੜ੍ਹ ਤਾਂ ਜ਼ਰੂਰ ਦੇਖ ਲਿਓ, ਜੋ ਇਹੋ ਜਿਹਾ ਕਿਤੇ ਮਿਲੇ ਰੂੰ ਵਾਲੇ ਪੌਦੇ ਦੇ ਤੌਰ 'ਤੇ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਗਿਆਨ ਵਧਾਉਣ ਵਾਲੀ ਚੀਜ਼ ਹੈ ਤੇ ਨਾਲੇ ਮੁਫਤ ਦੀ ਰੂੰ। ਬਸ ਮਾਰ ਦਿਓ ਜੀ ਕੱਟ।